ਸੋ ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਇੱਕ ਨਿਊ ਚੈਨਲ ਦੇ ਵਿੱਚ, welcome back channel ਦੇ ਵਿੱਚ। ਸੋ ਅੱਜ ਆਪਾਂ ਗੱਲ ਕਰਾਂਗੇ ਆਪਣੇ ਜਾਨਵਰਾਂ ਬਾਰੇ। ਮੈਂ ਤੁਹਾਡਾ ਆਪਦਾ Shani Painter ਹੈ, ਭੁੱਲ ਨਾ ਜਾਵੇ। ਸੋ ਮੈਂ ਅੱਜ ਆਪਣੇ ਨਵੇਂ ਘਰ ਖਰਗੋਸ਼ ਤੇ ਚਿੜੀਆਂ ਰੱਖੇ ਨੇ, ਉਹਨਾਂ ਨੂੰ ਦਾਣਾ ਪਾਉਣ ਆਇਆ ਸੀ। ਸੋ ਤੁਹਾਨੂੰ ਚੈੱਕ ਕਰਾ ਸਕਦਾ ਆਪਾਂ ਖਰਗੋਸ਼। ਸੋ ਤੁਸੀਂ ਦੇਖ ਸਕਦੇ ਹੋ ਖਰਗੋਸ਼, ਦਾਣਾ ਤਾਂ ਮੈਂ ਪਾ ਗਿਆ ਤੇ ਮੈਂ ਚੈੱਕ ਕਰ ਲਿਆ ਸੀ, ਤੁਹਾਨੂੰ ਦਿਖਾਉਣਾ ਸੀਗਾ ਵੀ ਕਿੰਨੇ ਖਰਗੋਸ਼ ਨੇ। ਸੋ ਆਪਣੀਆਂ ਦੋ ਦੇਸੀ ਮੁਰਗੀਆਂ ਵੀ ਨੇ। ਇਹ ਚਵਾਰਾ ਵਾ ਜਿੱਥੇ ਆਪਾਂ ਨੇ ਰੱਖੇ ਹੋਏ ਨੇ, ਠੀਕ ਹੈ ਨਾ? ਇਹ ਚਵਾਰਾ ਆਪਾਂ ਨੇ ਜਿੱਥੇ ਰੱਖੇ ਹੋਏ। ਸੋ ਹੁਣ ਚੱਲਦੇ ਆਪਾਂ ਥੱਲੇ ਨੂੰ, ਤੁਹਾਨੂੰ ਚਿੜੀਆਂ ਵੀ ਦਿਖਾਉਂਦੇ ਆ। ਇੱਕ ਤਾਂ ਨਾ ਮੇਰੀ ਆਵਾਜ਼ ਤੁਹਾਨੂੰ ਸਾਫ਼ ਨਹੀਂ ਸੁਣਨੀ ਹੈਗੀ ਕਿ ਚਿੜੀਆਂ ਚੈਂ ਚੈਂ ਬਹੁਤ ਕਰਦੀਆਂ ਨੇ, ਬਹੁਤ ਜ਼ਿਆਦਾ ਕਰਦੀਆਂ ਨੇ। ਸੋ ਹਾਂਜੀ, ਅਸੀਂ ਹੁਣ ਦਾਣਾ ਪਾ ਦਿੱਤਾ ਹੈ ਚਿੜੀਆਂ ਨੂੰ। ਸੋ ਹੁਣ ਤੁਸੀਂ ਦੇਖੋ ਚਿੜੀਆਂ ਕਿਵੇਂ ਚੈਂ ਚੈਂ ਕਰਦੀਆਂ। ਸੋ ਤੁਸੀਂ ਆਵਾਜ਼ ਤਾਂ ਸੁਣੀ ਲਈ ਹੋਣੀ, ਮੇਰੀ ਆਵਾਜ਼ ਕਿੰਨੀ ਕੁ ਸੁਣਦੀ ਹੈ। ਸੋ ਆਹ ਨੇ ਸਾਡੀਆਂ ਚਿੜੀਆਂ, ਕਈ ਲੋਕ ਇਹਨੂੰ ਤੋਤੇ ਹੀ ਕਹਿੰਦੇ ਨੇ, ਪਰ ਫਿਰ ਸੋ ਹੁਣ ਚੱਲਦੇ ਹਾਂ ਆਪਾਂ ਘਰੇ। ਸੋ ਆਪਾਂ ਪਾਣੀ ਭਰਨ ਵੀ ਆਏ ਸੀ, ਸਰਕਾਰੀ ਟੂਟੀ ਲੱਗੀ ਹੋਈ ਹੈ। ਸੋ ਚੈਨਲ ਨੂੰ ਮੈਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਤੇ ਬਲੌਗ ਯਾਰ ਤੁਸੀਂ ਡੇਲੀ ਦੇਖਿਆ ਕਰੋ। ਮੈਂ ਵੈਸੇ ਡੇਲੀ ਪਾਉਂਦਾ ਹੁੰਦਾ ਬਲੌਗ, ਪਰ ਤੁਸੀਂ ਚੈੱਕ ਕਰ ਲਿਆ ਕਰੋ। ਨਾ ਤੁਸੀਂ ਲਾਈਕ ਕਰਦੇ ਹੋ, ਨਾ ਸਬਸਕ੍ਰਾਈਬ ਕਰਦੇ ਹੋ, ਨਾ ਸ਼ੇਅਰ, ਨਾ ਕਮੈਂਟ ਕਰਦੇ ਹੋ। ਸੋ ਪਲੀਜ਼ ਮੇਰੀ ਇੰਨੀ ਕੁ ਬੇਨਤੀ ਆ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ। Thank you.